ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਚਾਰ ਸੌ ਛਿਆਸੀ ਤੋਂ ਲੈ ਕੇ ਚਾਰ ਸੌ ਅਠਾਸੀ ਤੱਕ ਸਵੈਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਆਸਾ ਕਹਾ ਪਿਓ ਜੋ ਤਨ ਪਿਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੈ ਤੇਰੋ ਜਨ। ਤੁਝੇ ਚਰਨ ਅਰਬਿੰਦ ਪਵਨ ਮਨ, ਪਾਨ ਕਰਤ ਪਾਇਓ ਪਾਇਓ ਰਾਮਈਆ ਤਨ। ਰਹਾਓ। ਹਾਂਜੀ ਸੰਗਤ ਜੀ, ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਜਦੋਂ ਮੈਂ ਤੈਨੂੰ ਪਾ ਲਿਆ, ਮੇਰਾ ਤੇਰੇ ਨਾਲ ਮਿਲਾਪ ਹੋ ਗਿਆ, ਉਹ ਤੋਂ ਬਾਅਦ ਮੇਰਾ ਤਨ ਵਿਨਾਸ਼ ਹੋ ਜਾਏ, ਮੇਰਾ ਤਨ ਖਤਮ ਹੋ ਜਾਏ, ਮੈਨੂੰ ਕੋਈ ਚਿੰਤਾ ਨਹੀਂ। ਕਹਿੰਦੇ ਮੈਨੂੰ ਚਿੰਤਾ ਕਿਸ ਚੀਜ਼ ਦੀ ਆ? ਮੇਰਾ ਪ੍ਰੇਮ ਤੇਰੇ ਨਾਲੋਂ ਨਾ ਘਟੇ, ਬਸ ਇਸ ਚੀਜ਼ ਦੀ ਚਿੰਤਾ ਮੈਨੂੰ। ਕਹਿੰਦੇ ਕਹਿੰਦੇ ਤੇਰੇ ਚਰਨ ਕਮਲਾਂ ਵਰਗੇ, ਕਮਲ ਦੇ ਫੁੱਲਾਂ ਵਰਗੇ ਚਰਨਾਂ ਦੇ ਨਾਲ ਕਹਿੰਦੇ ਮੇਰਾ ਮਨ ਭੌਰੇ ਵਾਂਗੂ ਕਹਿੰਦੇ ਗਿੱਝ ਗਿਆ, ਵੀ ਇੰਨੀ ਪ੍ਰੀਤ ਹੋ ਗਈ ਤੇਰੇ ਕਮਲ ਚਰਨਾਂ ਦੇ ਨਾਲ। ਕਹਿੰਦੇ ਉਹਨਾਂ ਦੇ ਵਿੱਚ ਨਿਵਾਸ ਕਰਕੇ ਮੈਂ ਤੇਰਾ ਨਾਮ ਧਨ ਪਾ ਲਿਆ, ਤੇਰੇ ਚਰਨ ਕਮਲਾਂ ਵਿੱਚੋਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਪਤ ਬਿਪਤ ਪਟਲ ਮਾਇਆ ਧਨ, ਤਾ ਮਹਿ ਮਗਨ ਹੋਤ ਨਾ ਤੇਰੋ ਜਨ। ਕਹਿੰਦੇ ਬਾਕੀ ਜੋ ਸੰਸਾਰ ਦੇ ਸੁੱਖ ਮਾਇਆ, ਇਹ ਕਹਿੰਦੇ ਸਾਰੇ ਮਾਇਆ ਦੇ ਪਰਦੇ ਨੇ। ਜਿਹੜੇ ਸੰਸਾਰਿਕ ਪਦਾਰਥ ਧਨ ਸਾਰੇ ਮਾਇਆ ਦੇ ਪਰਦੇ ਨੇ। ਕਹਿੰਦੇ ਤਾਂ ਮੈਂ ਮਗਨ ਹੋਤ ਨਾ ਤੇਰੋ ਜਨ। ਕਹਿੰਦੇ ਮੈਂ ਤੇਰਾ ਸੇਵਕ ਇਹਨਾਂ ਵਿੱਚ ਹੁਣ ਮਗਨ ਨਹੀਂ ਹੁੰਦਾ। ਕਹਿੰਦੇ ਪ੍ਰੇਮ ਕੀ ਜੇਵਰੀ ਬਾਧਿਓ ਤੇਰੋ ਜਨ, ਕਹਿ ਰਵਿਦਾਸ ਛੂਟਿਵੋ ਕਵਨ ਗੁਣ। ਕਹਿੰਦੇ ਤੇਰਾ ਸੇਵਕ ਰਵਿਦਾਸ ਤਾਂ ਹੁਣ ਤੇਰੇ ਪ੍ਰੇਮ ਦੀ ਜੰਜੀਰ ਨਾਲ ਬੱਧਿਆ ਗਿਆ ਪਰਮੇਸ਼ਰ ਜੀ। ਕਹਿੰਦੇ ਹੁਣ ਮੈਂ ਕਿਉਂ ਚਾਹੂੰਗਾ ਇਸ ਜੰਜੀਰ ਵਿੱਚੋਂ ਛੁੱਟਣਾ? ਤੇਰੇ ਪ੍ਰੇਮ ਦੀ ਜੰਜੀਰ ਜਿਹਨੂੰ ਮਿਲ ਜਾਏ ਉਹਨੂੰ ਹੋਰ ਕੀ ਚਾਹੀਦਾ। ਆਸਾ ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਓ। ਕਹਿੰਦੇ ਜੋ ਵੀ ਪਰਮੇਸ਼ਰ ਦਾ ਨਾਮ ਜਪਦਾ, ਅੱਜ ਹੀ ਆਪਾਂ ਸੰਗਤ ਵਿੱਚ ਗੱਲ ਕੀਤੀ ਸੀ ਨਾ, ਉਹੀ ਆ ਜਾਂਦੀ ਹੈ ਪਰਮੇਸ਼ਰ ਵੱਲੋਂ। ਕਹਿੰਦੇ ਜੋ ਵੀ ਕਹਿੰਦੇ ਪਰਮੇਸ਼ਰ ਦਾ ਨਾਮ ਜਪਦਾ, ਇਸ ਸੰਸਾਰ ਸਾਗਰ ਤੋਂ ਪਰਮੇਸ਼ਰ ਦਾ ਨਾਮ ਜਪ ਜਪ ਕੇ ਸੇਵਕ ਤਰ ਜਾਂਦਾ ਇਸ ਭੌਜਲ ਨੂੰ। ਕਹਿੰਦੇ ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਇਹ ਕਬੀਰ ਜੀ, ਰਵਿਦਾਸ ਜੀ, ਨਾਮਦੇਵ ਜੀ, ਇਹ ਸਮਕਾਲੀ ਭਗਤ ਹੋਏ ਨੇ, ਫਿਰ ਇੱਕ ਦੂਜੇ ਨੂੰ ਜਾਣਦੇ ਸੀਗੇ। ਕਿੰਨੀ ਮਤਲਬ ਜਦੋਂ ਇਸ ਤਰ੍ਹਾਂ ਦੇ ਭਗਤ ਜਨ ਇਕੱਠੇ ਬੈਠਦੇ ਹੋਣੇ ਨੇ ਕਿਤੇ, ਜਾਂ ਮਤਲਬ ਕਦੇ ਵਿਚਾਰਾਂ ਦੀ ਸਾਂਝ ਹੁੰਦੀ ਹੋਣੀ ਆ, ਤਾਂ ਕਿਵੇਂ ਦਾ ਸਮਾਂ ਵੱਜਦਾ ਹੋਣਾ। ਗੁਰੂ ਸਾਹਿਬਾਨ ਜਗ ਦੀ ਜੋਤ, ਪਰਮੇਸ਼ਰ ਦੇ ਵੱਲੋਂ ਆਏ ਜਗ ਦੀ ਜੋਤ ਪਰਮੇਸ਼ਰ ਰੂਪ ਸੀ। ਭਗਤ ਸਾਹਿਬਾਨ ਭਗਤੀ ਕਰ ਕਰ ਪਰਮੇਸ਼ਰ ਨੂੰ ਪਾ ਲਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਕਬੀਰ ਨੇ ਹਰ ਕੇ ਨਾਮ ਕਬੀਰ ਉਜਾਗਰ, ਕਹਿੰਦੇ ਕਬੀਰ ਨੇ ਪਰਮੇਸ਼ਰ ਦਾ ਨਾਮ ਜਪਿਆ, ਕਬੀਰ ਜਗਤ ਵਿੱਚ ਪ੍ਰਸਿੱਧ ਹੋ ਗਿਆ। ਕਹਿੰਦੇ ਜਨਮ ਜਨਮ ਦੇ ਜਿਹੜੇ ਲੇਖੇ ਦੇ ਕਾਗਜ਼ ਸੀ ਸਾਰੇ ਕੱਟੇ ਗਏ, ਕੋਈ ਲੇਖਾ ਰਹਿ ਨਹੀਂ ਗਿਆ ਕਬੀਰ ਦਾ, ਪਰਮੇਸ਼ਰ ਦੇ ਵਿੱਚ ਅਭੇਦ ਹੋ ਗਿਆ। ਨਿਮਤ ਨਾਮਦੇਉ ਦੂਧ ਪੀਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਨਾਮਦੇਵ ਵੀ ਪਰਮੇਸ਼ਰ ਨੂੰ ਪਾ ਲਿਆ ਸੀ। ਨਾਮਦੇਵ ਜੀ ਬਾਰੇ ਇੱਕ ਕਥਾ ਹੈ। ਬਾਕੀ ਸੰਗਤ ਜੀ ਇੱਦਾਂ ਹੁੰਦਾ ਕਿ ਅਸੀਂ ਲੋਕ ਹੋਰ ਆਪਣੇ ਇਹਦੇ ਵਿੱਚ ਇਤਿਹਾਸ ਵਿੱਚ ਆਈਆਂ ਜਿਹੜੀਆਂ ਕਥਾ ਕਹਾਣੀਆਂ ਨੇ ਉਹਨਾਂ ਨੂੰ ਸੱਚ ਮੰਨ ਲੈਂਦੇ ਹਾਂ, ਪਰ ਜੇ ਕਿਸੇ ਭਗਤ ਜੀ ਬਾਰੇ ਹੋਵੇ, ਗੁਰੂ ਸਾਹਿਬਾਨ ਬਾਰੇ ਹੋਵੇ ਨਾ ਵੀ ਇਹ ਹੋਈ ਸੀ, ਫਿਰ ਉਹਨੂੰ ਕਹਿਣਾ ਨਹੀਂ ਇਹ ਕਰਾਮਾਤ ਆ, ਇਹ ਕਿਉਂ ਗੱਲ ਕਰਦੇ ਹੋ, ਇਹ ਸੱਚੀਆਂ ਗੱਲਾਂ ਨੇ, ਇਹ ਤਾਂ ਹੋਈਆਂ ਨੇ ਕਿ ਪਰਮੇਸ਼ਰ 'ਚ ਅਭੇਦ ਸੀ, ਪਰਮੇਸ਼ਰ ਨੇ ਉਹਨਾਂ ਨੂੰ ਸਮਰੱਥਾ ਦਿੱਤੀ ਕਿ ਇਹ ਸਭ ਕੁਝ ਹੋ ਸਕੇ। ਅਸੀਂ ਉਹਦੇ ਉੱਤੇ ਕਿੰਤੂ ਪਰੰਤੂ ਕਰਨ ਵਾਲੇ ਕੌਣ ਹੁੰਦੇ ਹਾਂ। ਨਾਮਦੇਵ ਜੀ ਦੇ ਨਾਨਾ ਜੀ ਠਾਕੁਰ ਨੂੰ ਦੁੱਧ ਪਿਲਾਉਂਦੇ ਹੁੰਦੇ ਸੀ। ਇੱਕ ਵਾਰ ਬਾਹਰ ਜਾਣਾ ਪੈ ਗਿਆ ਤਾਂ ਨਾਮਦੇਵ ਜੀ ਨੂੰ ਕਹਿ ਗਏ। ਨਾਮਦੇਵ ਜੀ ਅਜੇ ਬਹੁਤ, ਮੇਰੇ ਸ਼ਾਇਦ ਕਹਿੰਦੇ ਵੀ ਦਸ ਬਾਰਾਂ ਕੁ ਸਾਲ ਇੱਦਾਂ ਕੋਈ ਉਮਰ ਸੀਗੀ, ਜ਼ਿਆਦਾ ਵੱਡੀ ਨਹੀਂ ਸੀ। ਸੋਚਿਆ ਕਿ ਵੀ ਦੁੱਧ ਸ਼ਾਇਦ ਠਾਕੁਰ ਪੀਂਦੇ ਨੇ, ਇੱਦਾਂ ਨਹੀਂ ਸੀ ਪਤਾ ਕਿ ਵੀ ਉਹ ਸਿਰਫ ਰੱਖਦੇ ਨੇ ਕਿ ਇਹਨੂੰ ਹੀ ਸਮਝਦੇ ਨੇ ਭੋਗ ਲਵਾਉਣਾ। ਪਰ ਨਾਮਦੇਵ ਜੀ ਦੀ ਜਿੱਦ ਤੇ ਪ੍ਰੇਮ ਦੇਖ ਕੇ ਠਾਕੁਰ ਨੂੰ ਦੁੱਧ ਪੀਣਾ ਪਿਆ। ਕਹਿੰਦੇ ਨਾਮਦੇਵ ਜੀ ਦੀ ਪਰਮੇਸ਼ਰ ਨਾਲ ਅਭੇਦਤਾ ਹੋ ਗਈ ਤੇ ਫਿਰ ਨਾਮਦੇਵ ਜੀ ਦਾ ਜਨਮ ਮਰਨ ਦੁਬਾਰਾ ਜਨਮ ਲੈਣ ਦਾ ਆਵਾਗਮਨ ਦਾ ਚੱਕਰ ਖਤਮ ਹੋ ਗਿਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ।
ਕਹਿੰਦੇ ਪਰਮੇਸ਼ਰ ਦਾ ਭਗਤ ਰਵਿਦਾਸ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗਿਆ ਹੋਇਆ, ਹੁਣ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਨਰਕ 'ਚ ਨਹੀਂ ਜਾਊਗਾ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਰਹਾਉ। ਕਹਿੰਦੇ ਜੀਵ ਮਿੱਟੀ ਦਾ ਬਣਿਆ ਹੋਇਆ ਪੁਤਲਾ, ਕਹਿੰਦੇ ਦੇਖੋ ਮਾਇਆ ਨੂੰ ਦੇਖ ਕੇ ਕਿਵੇਂ ਨਾਚ ਕਰਦਾ, ਮਾਇਆ ਦੇ ਰੰਗ ਦੇਖਦਾ, ਮਾਇਆ ਨੂੰ ਹੀ ਸੁਣਦਾ, ਮਾਇਆ ਦੀਆਂ ਹੀ ਗੱਲਾਂ ਕਰਦਾ, ਮਾਇਆ ਨੂੰ ਇਕੱਠੀ ਕਰਨਾ ਚਾਹੁੰਦਾ, ਮਾਇਆ ਵਿੱਚ ਹੀ ਜੀਵਨ ਬਿਤਾਉਣਾ ਚਾਹੁੰਦਾ, ਮਾਇਆ ਪਿੱਛੇ ਭੱਜਿਆ ਫਿਰਦਾ। ਕਹਿੰਦੇ ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਬਹੁਤੀ ਆ ਜਾਂਦੀ ਆ ਮਾਇਆ, ਫਿਰ ਹੰਕਾਰ ਕਰਦਾ, ਕਿਤੇ ਘਾਟਾ ਪੈ ਜਾਵੇ ਫਿਰ ਰੋਂਦਾ। ਕਹਿੰਦੇ ਮਨ ਬਚ ਕਰਮ ਰਸ ਕਸੈ ਲੁਭਾਨਾ, ਬਿਨਸ ਗਿਆ ਜਾਇ ਕਹੂੰ ਸਮਾਨਾ। ਕਹਿੰਦੇ ਮਨ ਬਚਨ ਕਰਮਾਂ ਦੁਆਰਾ ਸੰਸਾਰਿਕ ਰਸਾਂ ਕਸਾਂ ਦੇ ਵਿੱਚ ਗੁਲਤਾਨ ਆ। ਜਦੋਂ ਕਹਿੰਦੇ ਮੌਤ ਤੋਂ ਬਾਅਦ ਫਿਰ ਕਹਿੰਦੇ ਇਹਦਾ ਕੀ ਬਣੂਗਾ? ਜਦੋਂ ਤੱਕ ਜੀਵ ਦੀ ਪਰਮੇਸ਼ਰ 'ਚ ਸਮਾਈ ਨਾ ਹੋਈ, ਫਿਰ ਆਵਾਗਮਨ ਦਾ ਚੱਕਰ ਰਹਿਣਾ ਨਾ। ਕਹਿ ਰਵਿਦਾਸ ਬਾਜੀ ਜਗ ਪਾਈ, ਬਾਜੀਗਰ ਸੋ ਮੋਹਿ ਪ੍ਰੀਤ ਬਨ ਆਈ। ਫਿਰ ਕਹਿੰਦੇ ਨੇ ਭਾਈ ਜਿਹੜੀ ਇਹ ਸੰਸਾਰ ਦੀ ਖੇਡ ਆ, ਇਹ ਪਰਮੇਸ਼ਰ ਬਾਜੀਗਰ ਦੀ ਖੇਡ ਬਣਾਈ ਹੋਈ ਆ। ਕਹਿੰਦੇ ਜਿਹਦੀ ਖੇਡ ਬਣਾਈ ਹੋਈ ਆ, ਉਸ ਬਾਜੀਗਰ ਦੇ ਨਾਲ ਮੇਰੀ ਪ੍ਰੀਤ ਪੈ ਗਈ ਆ। ਫਿਰ ਜਿਹਦੇ ਨਾਲ ਪ੍ਰੀਤ ਪੈ ਜਾਵੇ, ਉਹ ਫਿਰ ਕਦੇ ਅੱਖੋਂ ਓਹਲੇ ਨਹੀਂ ਕਰਦਾ, ਉਹ ਪ੍ਰੀਤ ਨਿਭਾਉਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਸਾ ਬਾਣੀ ਭਗਤ ਧੰਨੇ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਭ੍ਰਮਤ ਫਿਰਤ ਬਹੁ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ। ਲਾਲਚ ਬਿਖ ਕਾਮ ਲੁਬਧ ਰਾਤਾ ਮਨ, ਬਿਸਰੈ ਪ੍ਰਭ ਹੀਰੇ। ਰਹਾਉ। ਹਾਂਜੀ ਸੰਗਤ ਜੀ, ਭਗਤ ਧੰਨਾ ਜੀ ਦੀ ਬਾਣੀ ਸ਼ੁਰੂ ਹੋਈ ਹੈ, ਰਾਗ ਆਸਾ ਵਿੱਚ ਹੀ ਹੈ। ਭਗਤ ਜੀ ਕਹਿੰਦੇ ਨੇ, ਜੀਵ ਕਹਿੰਦੇ ਪਤਾ ਨਹੀਂ ਕਹਿੰਦੇ ਕਿੰਨੇ ਜਨਮਾਂ ਦੇ ਵਿੱਚ ਕਹਿੰਦੇ ਭਟਕਦਾ ਫਿਰਦਾ, ਜਦੋਂ ਮੌਤ ਆਉਂਦੀ ਆ, ਤਨ ਖਤਮ ਹੋ ਜਾਂਦਾ, ਮਨ ਭਟਕਦਾ ਰਹਿੰਦਾ ਜਦ ਤੱਕ ਜੀਵ ਦੀ ਸਮਾਈ ਪਰਮੇਸ਼ਰ 'ਚ ਨਹੀਂ ਹੁੰਦੀ। ਜਿਹੜਾ ਧਨ ਆ ਉਹ ਕਿਸੇ ਹੋਰ ਦਾ ਬਣ ਜਾਂਦਾ, ਨਾਲ ਨਹੀਂ ਜਾਂਦਾ। ਕਹਿੰਦੇ ਫਿਰ ਵੀ ਜੀਵ ਲਾਲਚ ਵਸ ਹੋ ਕੇ ਵਿਕਾਰਾਂ ਵਿੱਚ, ਕਾਮ ਵਿੱਚ, ਹਰ ਇੱਕ ਜਿਹੜੇ ਸੰਸਾਰਕ ਚੀਜ਼ ਆ ਪਰਮੇਸ਼ਰ ਨੂੰ ਛੱਡ ਕੇ ਉਹਦੇ ਵਿੱਚ ਲੁਬਧ ਰਹਿੰਦਾ। ਕਹਿੰਦੇ ਸਿਰਫ ਜੋ ਹੀਰਾ ਪਰਮੇਸ਼ਰ ਆ ਉਹਨੂੰ ਵਿਸਾਰੀ ਰੱਖਦਾ। ਬਿਖ ਫਲ ਮੀਠ ਲਗੇ ਮਨ ਬਉਰੇ, ਚਾਰ ਵਿਚਾਰ ਨ ਜਾਣਿਆ। ਗੁਣ ਤੇ ਪ੍ਰੀਤ ਬੜੀ ਅਨਪਾਂਤੀ, ਜਨਮ ਮਰਨ ਫਿਰ ਤਾਨਿਆ। ਬਿਖ ਫਲ ਮੀਠ ਲਗੇ ਮਨ ਬਉਰੇ, ਚਾਰ ਵਿਚਾਰ ਨ ਜਾਣਿਆ। ਗੁਣ ਤੇ ਪ੍ਰੀਤ ਬੜੀ ਅਨਪਾਂਤੀ, ਜਨਮ ਮਰਨ ਫਿਰ ਤਾਨਿਆ। ਕਹਿੰਦੇ ਜਿਹੜੇ ਤਾਂ ਬਿਖੇ ਫਲ ਨੇ, ਵਿਕਾਰ ਨੇ, ਮਾਇਆ, ਉਹ ਕਹਿੰਦੇ ਜੀਵ ਨੂੰ ਮਿੱਠੇ ਲੱਗਦੇ ਨੇ। ਕਹਿੰਦੇ ਸੋਚ ਵਿਚਾਰ ਨਹੀਂ ਕਰਦਾ ਵੀ ਇਹ ਚਾਰ ਦਿਨ ਦੇ ਨੇ ਇੱਥੇ, ਇਹ ਸਭ ਕੁਛ ਝੂਠ ਆ ਕਹਿੰਦੇ। ਫਿਰ ਕਹਿੰਦੇ ਪਰਮੇਸ਼ਰ ਨੂੰ ਛੱਡ ਕੇ ਬਾਕੀ ਹੋਰ ਪਦਾਰਥਾਂ ਦੇ ਨਾਲ ਇਹਦੀ ਪ੍ਰੀਤ ਬਣ ਜਾਂਦੀ ਆ ਕਹਿੰਦੇ। ਫਿਰ ਕਹਿੰਦੇ ਇਹਦੇ ਜਨਮ ਮਰਨ ਦਾ ਤਾਣਾ ਤਣਿਆ ਜਾ ਰਿਹਾ ਹੁੰਦਾ, ਆਵਾਗਮਨ ਦਾ। ਜੁਗਤ ਜਾਨ ਨਹੀਂ ਹਿਰਦੈ ਨਿਵਾਸੀ, ਜਲਤ ਜਾਲ ਜਮ ਫੰਦ ਪਰੇ। ਬਿਖ ਫਲ ਸੰਚ ਭਰੇ ਮਨ ਐਸੇ, ਪਰਮ ਪੁਰਖ ਪ੍ਰਭ ਮਨ ਬਿਸਰੇ। ਕਹਿੰਦੇ ਜੀਵਨ ਦੀ ਅਸਲੀਅਤ ਨੂੰ ਨਹੀਂ ਸਮਝਦਾ, ਪਰਮੇਸ਼ਰ ਨੂੰ ਕਹਿੰਦੇ ਮਨ ਦੇ ਵਿੱਚੋਂ ਵਿਸਾਰੀ ਰੱਖਦਾ। ਬਾਕੀ ਸੰਸਾਰਿਕ ਪਦਾਰਥਾਂ ਲਈ ਮਨ ਦੇ ਵਿੱਚ ਪ੍ਰੇਮ ਆ, ਪਰਮੇਸ਼ਰ ਲਈ ਨਹੀਂ। ਇਸ ਤਰ੍ਹਾਂ ਕਹਿੰਦੇ ਆਪ ਹੀ ਆਸਾ ਤ੍ਰਿਸ਼ਨਾ 'ਚ ਸੜਦਾ ਤੇ ਜਮ ਦਾ ਫੰਦਾ ਤਿਆਰ ਕਰਦਾ ਜੀਵ। ਗਿਆਨ ਪਰਵੇਸ ਗੁਰੇ ਧਨ ਦੀਆ, ਧਿਆਨ ਮਾਨ ਮਨ ਏਕ ਮਏ। ਪ੍ਰੇਮ ਭਗਤ ਮਾਨੀ ਸੁਖ ਜਾਣਿਆ, ਤ੍ਰਿਪਤ ਅਘਾਨੇ ਮੁਕਤ ਭਏ। ਜਿਹੜੇ ਜੀਵ ਕਹਿੰਦੇ ਗੁਰੂ ਦੇ ਗਿਆਨ ਨੂੰ ਸੁਣਦੇ ਨੇ, ਜਿਨ੍ਹਾਂ ਨੂੰ ਗੁਰੂ ਦਾ ਗਿਆਨ ਮਿਲ ਜਾਂਦਾ, ਉਹ ਕਹਿੰਦੇ ਪਰਮੇਸ਼ਰ ਦੇ ਨਾਲ ਇੱਕਮਿੱਕ ਹੋ ਜਾਂਦੇ ਨੇ। ਉਹਨਾਂ ਵਿੱਚ ਮਨ ਵਿੱਚ ਪਰਮੇਸ਼ਰ ਦੇ ਲਈ ਪ੍ਰੇਮ ਆ ਜਾਂਦਾ। ਕਹਿੰਦੇ ਪ੍ਰੇਮਾ ਭਗਤੀ ਦੇ ਨਾਲ ਉਹਨਾਂ ਨੂੰ ਸੁੱਖ ਮਿਲਦਾ, ਉਹ ਮਾਇਆ ਵੱਲੋਂ ਵੀ ਤ੍ਰਿਪਤ ਹੋ ਜਾਂਦੇ ਨੇ, ਆਵਾਗਮਨ ਤੋਂ ਵੀ ਮੁਕਤ ਹੋ ਜਾਂਦੇ ਨੇ। ਜੋਤ ਸਮਾਏ ਸਮਾਨੀ ਜਾ ਕੈ, ਅਛਲੀ ਪ੍ਰਭ ਪਹਿਚਾਨਿਆ। ਧੰਨੈ ਧਨ ਪਾਇਆ ਤਰਣੀ ਤਰ, ਮਿਲ ਜਨ ਸੰਤ ਸਮਾਨਿਆ।
ਜਿਹੜਾ ਜੀਵ ਕਹਿੰਦੇ ਪਰਮੇਸ਼ਰ ਦੇ ਚਰਨਾਂ 'ਚ ਲਿਵ ਲਾ ਕੇ ਲੀਨ ਹੋ ਜਾਂਦਾ, ਉਹਦੀ ਜਾਣ ਪਹਿਚਾਣ ਪਰਮੇਸ਼ਰ ਦੇ ਨਾਲ ਹੋ ਜਾਂਦੀ ਆ। ਉਹ ਪਰਮੇਸ਼ਰ ਜਿਹਨੂੰ ਕੋਈ ਠੱਗ ਨਹੀਂ ਸਕਦਾ, ਨਾ ਜੀਵ ਨਾ ਮਾਇਆ। ਕਹਿੰਦੇ ਇਸ ਤਰ੍ਹਾਂ ਸੰਤ ਜਨਾਂ ਨੂੰ ਮਿਲ ਕੇ ਧੰਨੇ ਨੇ ਉਹ ਧਰਨੀ ਧਰ ਪਰਮਾਤਮਾ ਪਾ ਲਿਆ ਜਿਹਦਾ ਆਸਰਾ ਸਾਰੀ ਧਰਤੀ ਨੂੰ ਆ। ਧੰਨਾ ਭਗਤ ਪਰਮਾਤਮਾ ਦੇ ਚਰਨਾਂ 'ਚ ਸਮਾ ਗਿਆ। ਮਹੱਲਾ ਪੰਜਵਾਂ। ਗੋਬਿੰਦ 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 ਸੰਗ ਨਾਮ ਦੇਉ ਮਨ ਲੀਣਾ। ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਰਹਾਉ। ਹਾਂਜੀ ਸੰਗਤ ਜੀ, ਹੁਣ ਵਿੱਚ ਪੰਚਮ ਪਾਤਸ਼ਾਹ ਜੀ ਦਾ ਇੱਕ ਸ਼ਬਦ ਆ। ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਨਾਮਦੇਵ ਜੀ ਨੇ ਗੋਬਿੰਦ ਦਾ ਨਾਮ ਜਪਿਆ, ਗੋਬਿੰਦ ਦਾ ਨਾਮ ਜਪਿਆ, ਗੋਬਿੰਦ ਵਿੱਚ ਲੀਨ ਹੋ ਗਿਆ। ਕਹਿੰਦੇ ਜਿਹੜਾ ਛੀਂਬਾ ਗਰੀਬ ਸੀ, ਕਹਿੰਦੇ ਜਿਹਨੂੰ ਸਾਰੇ ਗਰੀਬ ਕਹਿੰਦੇ ਸੀ, ਲੱਖਾਂ ਪਤੀ ਬਣ ਗਿਆ। ਕਹਿੰਦੇ ਹੁਣ ਕਾਹਦੇ ਨਾਲ? ਨਾਮ ਧਨ ਨਾਲ। ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਨੀਚ ਕੁਲਾ ਜੋ ਲਾਹਰਾ ਪਇਓ ਗੁਨੀ ਗਹੀਰਾ। ਕਹਿੰਦੇ ਫਿਰ ਕਬੀਰ ਜੀ ਜੁਲਾਹੇ ਸੀਗੇ, ਬੁਣਨਾ ਤਣਨ ਦਾ ਕੰਮ ਕਰਦੇ ਸੀ ਵੀ ਉਹ ਵੀ ਛੱਡ ਦਿੱਤਾ। ਕਹਿੰਦੇ ਉਹ ਵੀ ਕਹਿੰਦੇ ਗਰੀਬ ਜੁਲਾਹਾ ਪਰਮੇਸ਼ਰ ਦੇ ਵਿੱਚ ਪ੍ਰੀਤ ਪਾ ਕੇ ਗੁਣਾਂ ਦਾ ਸਾਗਰ ਹੋ ਗਿਆ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਫਿਰ ਕਹਿੰਦੇ ਰਵਿਦਾਸ ਜੀ ਪਸ਼ੂ ਸੀ ਜਿਹੜੇ ਮਰੇ ਹੋਏ, ਉਹਨਾਂ ਦੇ ਢੋਣ ਦਾ ਕੰਮ ਕਰਦੇ ਸੀ। ਜਦੋਂ ਮਾਇਆ ਦਾ ਤਿਆਗ ਕਰ ਦਿੱਤਾ, ਸਾਧ ਦਾ ਸੰਗ ਕੀਤਾ, ਪਰਮੇਸ਼ਰ ਦਾ ਦੀਦਾਰ ਪਾ ਲਿਆ, ਜਗਤ ਵਿੱਚ ਪ੍ਰਸਿੱਧ ਹੋ ਗਏ। ਉਹ ਪਰਮੇਸ਼ਰ ਸਭ ਦਾ ਰਾਖਾ, ਸਭ ਦੀ ਰੱਖਣ ਵਾਲਾ। ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ। ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮਹਿ ਗਨਿਆ। ਫਿਰ ਭਗਤ ਸੈਨ ਜੀ ਨਾਈ ਸੀਗੇ, ਬੁੱਤੀਆਂ ਕੱਢਦੇ ਸੀਗੇ ਆਪਣੇ ਸਮਾਜ ਵਿੱਚ। ਫਿਰ ਕੀ ਹੋਇਆ? ਉਹਨਾਂ ਦੇ ਹਿਰਦੇ ਵਿੱਚ ਵੀ ਪਰਮੇਸ਼ਰ ਵਸ ਗਿਆ। ਜਦੋਂ ਪਰ ਹਿਰਦੇ ਵਿੱਚ ਪਰਮੇਸ਼ਰ ਪ੍ਰਤੱਖ ਹੋ ਗਿਆ ਤਾਂ ਉਹ ਵੀ ਸੰਸਾਰ ਪ੍ਰਸਿੱਧ ਹੋ ਗਏ। ਘਰ ਘਰ ਵਿੱਚ ਉਹਨਾਂ ਦੀਆਂ ਗੱਲਾਂ ਹੋਣ ਲੱਗ ਗਈਆਂ, ਉਹਨਾਂ ਨੂੰ ਭਗਤ ਸੱਦਿਆ ਜਾਣ ਲੱਗ ਗਿਆ।
ਇਹ ਬਿਧ ਸੁਨ ਕੈ ਜੱਟ ਰੋ ਉਠ ਭਗਤੀ ਲਾਗਾ। ਮਿਲੇ ਪਰਤਖ ਗੁਸਾਈਆਂ ਧੰਨਾ ਵਡਭਾਗਾ। ਕਹਿੰਦੇ ਇਹ ਇਹਨਾਂ ਦਾ ਸਾਰਿਆਂ ਬਾਰੇ ਸੁਣ ਕੇ ਕਿ ਵੀ ਪਰਮੇਸ਼ਰ ਦੀ ਭਗਤੀ ਦਾ ਆਹ ਫਲ ਮਿਲਦਾ, ਕਹਿੰਦੇ ਧੰਨਾ ਭਗਤ ਵੀ ਪਰਮੇਸ਼ਰ ਦੀ ਭਗਤੀ ਕਰਨ ਲੱਗ ਗਿਆ। ਫਿਰ ਕੀ ਹੋਇਆ? ਧੰਨੇ ਦੇ ਵੱਡੇ ਭਾਗ, ਕਹਿੰਦੇ ਪਰਮੇਸ਼ਰ ਦੇ ਪ੍ਰਤੱਖ ਦੀਦਾਰ ਹੋ ਗਏ ਧੰਨਾ ਜੀ ਨੂੰ। ਕਾਹਦੇ ਕਰਕੇ? ਭਗਤੀ ਕਰਨ ਨਾਲ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰੇ ਚਿਤ ਚੇਤਸ ਕੀਨਾ ਦਿਆਲ ਦਮੋਦਰ ਬਿਭੈ ਨ ਜਾਣਸ ਕੋਈ। ਜੇ ਤਾਵੇ ਬ੍ਰਹਮੰਡ ਖੰਡ ਕੋ ਕਰਤਾ ਕਰੈ ਸੋ ਹੋਈ। ਰਹਾਉ। ਰੇ ਚਿਤ ਚੇਤਸ ਕੀਨਾ ਦਿਆਲ ਦਮੋਦਰ ਬਿਬੈ ਨ ਜਾਣਸ ਕੋਈ। ਜੇ ਤਾਵੇ ਬ੍ਰਹਮੰਡ ਖੰਡ ਕੋ ਕਰਤਾ ਕਰੈ ਸੋ ਹੋਈ। ਰਹਾਉ। ਕਹਿੰਦੇ ਹੇ ਜੀਵ, ਤੂੰ ਕਹਿੰਦੇ ਹੋਰ ਆਸਰੇ ਛੱਡ ਕੇ ਕਿਉਂ ਨਹੀਂ ਕਹਿੰਦੇ ਪਰਮੇਸ਼ਰ ਦਾ ਨਾਮ ਜਪਦਾ, ਕਿਉਂ ਨਹੀਂ ਉਹਨੂੰ ਚੇਤੇ ਵਿੱਚ ਵਸਾਉਂਦਾ, ਕਿਉਂ ਨਹੀਂ ਹਿਰਦੇ ਵਿੱਚ ਉਹਨੂੰ ਲੱਭਦਾ? ਕਹਿੰਦੇ ਉਹਦਾ ਹੀ ਆਸਰਾ ਤੱਕ। ਕਹਿੰਦੇ ਜੇ ਤੂੰ ਖੰਡਾਂ ਬ੍ਰਹਮੰਡਾਂ ਦੇ ਵਿੱਚ ਵੀ ਆਸਰੇ ਲੱਭਦਾ ਰਿਹਾ, ਹੋਣਾ ਉਹੀ ਆ ਜੋ ਪਰਮੇਸ਼ਰ ਨੇ ਕਰਨਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜਨਨੀ ਕੇਰੇ ਉਦਕ ਉਦਕ ਮਹਿ ਪਿੰਡ ਕੀਆ ਦਸ ਦੁਆਰਾ। ਦੇ ਆਹਾਰ ਅਗਨ ਮਹਿ ਰਾਖੈ ਐਸਾ ਖਸਮ ਹਮਾਰਾ। ਕੁੰਮੀ ਜਲ ਮਾਹੇ ਤਨ ਤਿਸ ਬਾਹਰ ਪੰਖ ਖੀਰ ਤਿਨ ਨਾਹੀ। ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਪਾਖਣ ਕੀਟ ਗੁਪਤ ਹੋਏ ਰਹਤਾ ਤਾਚੋ ਮਾਰਗ ਨਾਹੀ। ਕਹੇ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਪਾਖਣ ਕੀਟ ਗੁਪਤ ਹੋਏ ਰਹਤਾ ਤਾਚੋ ਮਾਰਗ ਨਾਹੀ। ਕਹੇ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਕਹਿੰਦੇ ਪਰਮੇਸ਼ਰ ਮਾਤਾ ਦੇ ਗਰਭ ਦੇ ਵਿੱਚ ਦਸ ਦੁਆਰਿਆਂ ਵਾਲਾ ਜੀਵ ਦਾ ਸਰੀਰ ਬਣਾਉਂਦਾ। ਫੇਰ ਕਹਿੰਦੇ ਉੱਥੇ ਹੀ ਕਹਿੰਦੇ ਕਿਸ ਤਰ੍ਹਾਂ ਹਨੇਰੀ ਕੋਠੜੀ ਹੁੰਦੀ ਆ, ਉਹਦੇ ਵਿੱਚ ਪਰਮੇਸ਼ਰ ਆਪ ਹੀ ਸਾਡੀ ਰੱਖਿਆ ਕਰਦਾ। ਉਹ ਜੀਵ ਦੀ ਮਾਂ ਦੇ ਗਰਭ ਦੇ ਵਿੱਚ ਆਪ ਹੀ ਰੱਖਿਆ ਕਰਦਾ, ਆਪ ਹੀ ਉਹਨੂੰ ਬਚਾ ਕੇ ਰੱਖਦਾ। ਫਿਰ ਕਹਿੰਦੇ ਕੁੰਮੀ ਇੱਕ ਪੰਛੀ ਹੈਗਾ, ਮਤਲਬ ਮੈਨੂੰ ਇਹਦੇ ਬਾਰੇ ਜਾਣਕਾਰੀ ਤੇ ਨਹੀਂ ਨਾ ਮੈਂ ਦੇਖਿਆ, ਪਰ ਗੁਰਬਾਣੀ ਵਿੱਚ ਹੀ ਇਹਦੇ ਬਾਰੇ ਸੁਣਿਆ। ਕੁੰਮੀ ਹੈ ਉਹ ਜਲ ਵਿੱਚ ਰਹਿੰਦੀ ਆ, ਪਰ ਜਿਹੜੇ ਉਹਦੇ ਬੱਚੇ ਹੁੰਦੇ ਨੇ ਉਹ ਰੇਤ 'ਤੇ ਪੈਦਾ ਹੁੰਦੇ ਨੇ। ਫਿਰ ਨਾ ਤਾਂ ਬੱਚੇ ਜਲ ਵਿੱਚ ਜਾ ਕੇ ਨਾ ਦੂਸਰੇ ਜਿਵੇਂ ਗਊ ਆ ਜਾਂ ਹੋਰ ਪੰਛੀ ਨੇ ਦੁੱਧ ਪਿਲਾਉਂਦੇ ਨੇ ਬੱਚਿਆਂ ਨੂੰ, ਨਾ ਤਾਂ ਕੁੰਮੀ ਬੱਚਿਆਂ ਨੂੰ ਦੁੱਧ ਪਿਲਾ ਸਕਦੀ ਆ, ਨਾ ਹੀ ਜਿਹੜੇ ਬੱਚੇ ਨੇ ਉਹਨਾਂ ਨੂੰ ਅਜੇ ਖੰਭ ਲੱਗੇ ਨੇ ਕਿ ਉੜ ਕੇ ਆਪਣਾ ਭੋਜਨ ਲੱਭ ਲੈਣ। ਫਿਰ ਉਹਨਾਂ ਨੂੰ ਕੌਣ ਪਾਲਦਾ? ਪਰਮੇਸ਼ਰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਫਿਰ ਕਹਿੰਦੇ ਪੱਥਰ ਦਾ ਕੀੜਾ ਹੁੰਦਾ, ਬਾਹਰੋਂ ਕੁਛ ਅੰਦਰ ਜਾ ਨਹੀਂ ਸਕਦਾ, ਉਹ ਬਾਹਰ ਆ ਨਹੀਂ ਸਕਦਾ। ਉਹਨੂੰ ਪੱਥਰ ਦੇ ਵਿੱਚ ਕੌਣ ਭੋਜਨ ਦਿੰਦਾ, ਕੌਣ ਸੰਭਾਲਦਾ? ਪਰਮੇਸ਼ਰ। ਫਿਰ ਕਹਿੰਦੇ ਹੇ ਜੀਵ, ਤੂੰ ਆਪਣੇ ਮਨ ਦੇ ਵਿੱਚ ਵਿਚਾਰ ਕਰਕੇ ਦੇਖ ਵੀ ਜੇ ਇਹਨਾਂ ਜੀਵਾਂ ਦੀ ਪਾਲਣਾ ਪਰਮੇਸ਼ਰ ਕਰ ਰਿਹਾ ਤਾਂ ਤੇਰੀ ਕਿਉਂ ਨਹੀਂ ਕਰੂਗਾ? ਤੂੰ ਕਿਉਂ ਨਹੀਂ ਉਹਦੀ ਭਗਤੀ ਕਰਦਾ? ਤੂੰ ਕਿਉਂ ਨਹੀਂ ਉਹਦਾ ਨਾਮ ਜਪਦਾ? ਭਗਤ ਜੀ ਕਹਿੰਦੇ ਨੇ, ਧੰਨਾ ਭਗਤ ਜੀ ਕਹਿੰਦੇ, ਮੇਰਾ ਪਰਮੇਸ਼ਰ ਸਰਬ ਕਲਾ ਸੰਪੂਰਨ, ਸਰਬ ਕਲਾ ਸਮਰੱਥ। ਕਹਿੰਦੇ ਕਿਉਂ ਨਹੀਂ ਉਹਦੇ ਤੇ ਭਰੋਸਾ ਰੱਖਦਾ? ਉਹ ਕਹਿੰਦੇ ਸਭ ਕੁਝ ਕਰਨ ਕਾਰਨ ਸਮਰੱਥ ਆ, ਪੂਰਨ ਆ, ਕਿਉਂ ਕਹਿੰਦੇ ਤੂੰ ਦਿਲ ਦੇ ਵਿੱਚ ਡਰਦਾ? ਕਹਿੰਦੇ ਸਭ ਡਰ ਛੱਡ ਕੇ ਉਹਦੀ ਭਗਤੀ ਲੱਗਦਾ, ਉਹਦੀ ਭਗਤੀ ਕਰ, ਉਹ ਤੇਰੀ ਰੱਖਿਆ ਕਰਦਾ। ਉਹ ਤੈਨੂੰ ਜਿੱਥੇ ਕਿਤੇ ਵੀ ਹੈ ਉੱਥੇ ਹੀ ਤੇਰੀ ਰਾਖੀ ਕਰਦਾ। ਬਸ ਭਰੋਸਾ ਕਰ ਲੈ, ਡਰ ਛੱਡ ਦੇ, ਉਹਦੀ ਭਗਤੀ ਕਰਨ ਲੱਗ ਜਾ, ਉਹਦਾ ਨਾਮ ਜਪਣ ਲੱਗ ਜਾ, ਸਭ ਕੁਛ ਉਹਦੇ ਤੇ ਛੱਡ ਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।